ਮਾਨ ਜੋ ਡੀਜੀਬੀ ਸਾਹਿਬ ਪੰਜਾਬ ਡੀਜੀਬੀ ਸਾਹਿਬ ਰੇਲਵੇ ਦੀ ਗੀਦਿਆ ਦੇ ਹੱਤਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਹਰ ਸਟੇਸ਼ਨ ਤੇ ਅਸੀਂ ਪਹੁੰਚੇ ਜਾ ਰਹੇ ਹਾਂ ਤਿਹਾਰਾਂ ਦੇ ਦਿਨ ਨੇ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਵੀ ਸਾਡਾ ਪੂਰਾ ਸਾਥ ਦੇਣਗੇ ਜੇ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਉਸ ਨੂੰ ਕਾਹ ਦੇਣ ਪਿਛੇ ਅਸੀਂ ਲੁਧਿਆਣਾ ਚੈਕਿੰਗ ਕਰਦੇ ਸਾਡੇ ਸਾਨੂੰ 6 ਪਿਸਤੌਲ ਮਿਲੇ ਜਿਹੜੇ ਕੋਈ ਐਮਪੀ ਤੋਂ ਲੈ ਕੇ ਆਏ ਸੀ ਬਟਾਲੇ ਦੇ ਮੁਲਕਮ ਸੀ ਜਿਹਨਾਂ ਨੂੰ ਅਸੀਂ ਜੇਨ ਭੇਜਿਆ ਫੜ ਕੇ ਫਿਰ ਸਾਨੂੰ ਫੀਮ ਵੀ ਪ੍ਰਾਪਤ ਹੋਈ ਨਿਹਾਣੇ ਪਠਾਨਕੋਟ ਤੇ ਇਸ ਕਰਕੇ ਸੀ ਡਾਕ ਸੰਬੰਧੀ ਤੇ ਅਸਲੇ ਸੰਬੰਧੀ ਸੀ ਨਿਯਾਗ ਇਸ ਪਰਦੇਸ ਸੀ ਸਤਮੀ ਮਿਤਰਾ ਰਹੇ ਸਰ ਇਹ ਜਾਨ ਰਿਸਰਚ ਸਟੇਸ਼ਨ ਤੇ ਪੂਰੀ ਚੈਕਿੰਗ ਕੀਤੀ ਗਈ ਇਤਨੀ ਚੀਜ਼ ਮਿਲੀ ਹੈ ਪਰ ਹਾਲੇ ਤੱਕ ਇਸ ਦਾ ਨਹੀਂ ਚੈਕਿੰਗ ਚੱਲ ਰਹੀ ਹੈ ਜੀ 3 ਵਜੇ ਤੱਕ ਚੈਕਿੰਗ ਚੱਲਣੀ ਸਾਡੀ ਉਮੀਦ ਹੈ ਕਿ ਕੁਛ ਨਾ ਕੁਛ ਰਿਕਵਰੀ ਹੋਊਗੀ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜਿਹਨਾਂ ਨੂੰ ਕੋਈ ਚੀਜ਼ ਮਿਲ ਜਾਂਦੀ ਜਾਂ ਕੋਈ ਬੈਗ ਮਿਲ ਜਾਂਦਾ ਆ ਕਿ ਉਹ ਕੁਝ ਨੂੰ ਵਾਪਸ ਹੀ ਕਰ ਦੇ ਤੇ ਬਾਕੀ ਉਲਟੀ ਉਲਟੇ ਕੋਈ ਜੇ ਨੂੰ ਕਿਸੇ ਹੱਦੇ ਦਾ ਜੇ ਨੂੰ ਲਈ ਸਲਾਹ ਜੇਕਰ ਕੋ ਤੁਹਾਨੂੰ ਚੀਜ਼ ਮਿਲਦੀ ਹੈ ਲਵਾਰਸ ਚੀਜ਼ ਮਿਲਦੀ ਤੇ ਪੁਲਿਸ ਨੂੰ ਵੀ ਆਰ ਪੀ ਨੂੰ ਦੋਹ ਦੇਣ ਜੇ ਕੋ ਮੋਬਾਈਲ ਮਿਲਦਾ ਤਾਂ ਤਾ ਦੱਸ ਨਹੀਂ ਕਿ ਪੜਿਆ ਗਿਆ ਤਾਂ ਫਿਰ ਉਹ ਜੇਲ੍ਹ ਜਾਊਗਾ ਪਰਤਾ ਦਰ ਖੂਰ ਦੇ ਖਾਤੇ ਅਰੇ ਆ ਜਿਹੜੀ ਚੈਕਿੰਗ ਆ ਪੰਜਾਬ ਪਟਸਨ ਦੇ ਰੇਲਵੇ ਸਟੇਸ਼ਨ ਤੇ ਕੀ ਕਰੀ ਹਾਂ ਸਾਰੇ ਰੇਲਵੇ ਸਟੇਸ਼ਨ ਜਾਰੀ ਇਹ ਫੈਸਲਾ ਸੀ ਬਣਾ ਕਰੇ ਕਾਉਂਟੀ ਦੇ ਇਲੈਕਟ੍ਰਿਕ ਰੈਗੂਲਰ ਹੈ ਇਸ ਤਰ੍ਹਾਂ ਤੇ ਮਾਨ ਜੋ ਡਿਜੀ ਸਾਹ ਪੰਜਾਬ ਡਿਜੀ ਸਾਹ ਰੇਲਵੇ ਦੇ ਜੀ ਦਿਹਾੜਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਹਾਰ ਸਟੇਸ਼ਨ ਤੋਂ ਅਸੀਂ ਦਿੱਲੀ ਜਾ ਰਹੇ ਹਾਂ ਤਿਹਾਰਾਂ ਦੇ ਦਿਨ ਨੇ ਇਸ ਕਰਕੇ ਅਸੀਂ ਮੀਟ ਕਰਨੇ ਆ ਲੋਕਾਂ ਤੋਂ ਵੀ ਸਾਡਾ ਪੂਰਾ ਸਾਥ ਦੇਣਗੇ ਲੇਕਿਨ ਕੋਈ ਸ਼ਕਤੀ ਵੀ ਚੀਜ਼ ਮਿਲਦੀ ਤਾਂ ਪੁਲਿਸ ਨੂੰ ਕਾ ਦੇਣ ਪਿਛੇ ਅਸੀਂ ਲੁਧਿਆਣਾ ਚੇਂਜ ਕਰਦੇ ਸਾਡੇ ਸਾਨੂੰ 6 ਪਿਸਤੌਲ ਮਿਲੇ ਜਿਹੜੇ ਕੋਈ ਐਮਪੀ ਤੋਂ ਲੈ ਕੇ ਆਏ ਸੀ ਬਟਾਲੇ ਦੇ ਮੁਲਕਬ ਸੀ ਜਿਹਨਾਂ ਨੂੰ ਅਸੀਂ ਜੇਨ ਭੇਜਿਆ ਫੜ ਕੇ ਫਿਰ ਸਾਨੂੰ ਫੀਮ ਵੀ ਪ੍ਰਾਪਤ ਹੋਈ ਨਿਦਾਨੇ ਪਠਾਨਕੋਟ ਤੇ ਇਸ ਕਰਕੇ ਅਸੀਂ ਜਾਗ ਸੰਬੰਧੀ ਤੇ ਅਸਲੇ ਸੰਬੰਧੀ ਅਸੀਂ ਨਿਯਾਗ ਇਸ ਪਰਦੇਸ ਸੱਤ ਨੂੰ ਚਲਾ ਰਹੇ ਹਾਂ ਦੇਖਿਆ ਤਾਂ ਸੱਚ ਜਿਸ਼ੇ ਦੇ ਬੋਲਦੇ ਚੈਕਿੰਗ ਕਿਤੁਕੀ ਹੋਈ ਇਤਨੀ ਚੀਜ਼ ਮਿਲ ਗਈ ਪਰ ਅਸਲੀ ਇਹ ਤਾਂ ਨਹੀਂ ਚੱਲ ਰਹੀ ਹੈ ਜੀ 3 ਵਜੇ ਤੱਕ ਚੈਕਿੰਗ ਚੱਲਣੀ ਸ਼ਾਹੀ ਮੀਹ ਦਾ ਕੁਛ ਨਾ ਕੁਛ ਰਿਕਵਰੀ ਹੋਊਗੀ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜਿਹਨਾਂ ਨੂੰ ਕੋਈ ਚੀਜ਼ ਮਿਲ ਜਾਂਦੀ ਹੈ ਜਾਂ ਕੋਈ ਬੈਗ ਮਿਲ ਜਾਂਦਾ ਆ ਕਿ ਉਹ ਕੁਝ ਨੂੰ ਵਾਪਸ ਹੀ ਕਰ ਦੇ ਤੇ ਬਾਕੀ ਉਲਟੀ ਉਲਟੇ ਦੇ ਵਿੱਚ ਪੁਲਿਸ ਨਾਲ ਕਿਸੇ ਸਾਥ ਦੇਣਾ ਤੁਹਾਨੂੰ ਸਲਾਹ ਹੈ ਜੇਕਰ ਕੋ ਤੁਹਾਨੂੰ ਚੀਜ਼ ਮਿਲਦੀ ਹੈ ਲਵਾਰਸ ਚੀਜ਼ ਮਿਲਦੀ ਤੇ ਪੁਲਿਸ ਨੂੰ ਵੀ ਆਰਪੀ ਨੂੰ ਦਰਵਾ ਦੇਣ ਜੇ ਕੋ ਮੋਬਾਈਲ ਮਿਲਦਾ ਤਾਂ ਤਵਾਦ ਨਹੀਂ ਕਿ ਪੜਿਆ ਗਿਆ ਤਾਂ ਫਿਰ ਉਹ ਜੇਲ੍ਹ ਜਾਊਗਾ ਪਰ ਚਾਹ ਦਰਖੋ ਹੋਰ ਕਿਹਾ ਅਰੇ ਆ ਜਿਹੜੀ ਚੈਕਿੰਗ ਆ ਪੰਜਾਬ ਪਰ ਸਾਰੇ ਰੇਲਵੇ ਇਨਵੈਸਟਮੈਂਟਾਂ ਦੀ ਹਾਂ ਸਾਰੇ ਰੇਲਵੇ ਇਨਵੈਸਟਮੈਂਟਾਂ ਦੀ ਇਹ ਫੈਸਲਾ ਸੀ ਕੱਲ ਸਰ ਇਹ ਕਾਉਂਸਿਲ ਦੇ ਡਾਇਰੈਕਟਰ ਹੈ ਰੈਗੂਲਰ ਹੈ ਇਸ ਤਰ੍ਹਾਂ ਤੇ